ਮੇਰੇ ਪਿੰਡ ਤੋਂ 3 ਕੁ ਮੀਲ ਗੁਰੂ ਅਮਰਦਾਸ ਪਾਤਸ਼ਾਹ ਦਾ ਸਹੁਰਾ ਨਗਰ ਕਾਲੀਆ ਕਪੜਾ ਬਾਰਡਰ ਤੇ ਸਾਡੇ ਪਿੰਡ ਬੱਚੀ ਹੋਈ ਤੇ ਉੱਥੋਂ ਦੇ ਬੰਦੇ ਕਹੇ ਲੈ ਕੇ ਆਏ ਤੇ ਉਹ ਬੱਚੀ ਦੇ ਮੂੰਹ 'ਚ ਪਾਇਆ ਵੀ ਇਹ ਹੁਣ ਗ੍ਰਹਿ ਚੜ੍ਹ ਗਿਆ। ਅੱਜ ਵੀ ਸਾਡੇ ਅੰਦਰ ਵਹਿਮ ਹੈ, ਪਰ ਯਾਦ ਰੱਖਿਆ ਜੇ, ਸਗਨ ਅਪਸਗਨ ਤਿਸ ਕੋ ਲੱਗੇ ਜੇ ਚੀਤ ਨਾ ਲੱਗੇ। ਗੁਰਮੁਖੋ, ਹਜ਼ੂਰ ਨੇ ਉਹ ਬੱਚਾ ਫੜਿਆ ਤੇ ਕਹਿਣ ਲੱਗੇ, ਸਿੱਖੋ, ਇਹ ਸੁਥਰਾ ਹੈ। ਉਹਦਾ ਨਾਮ ਪਰਪੱਕ ਹੋ ਗਿਆ। ਮੈਂ ਕਹਿ ਰਿਹਾ ਕਿ ਆਪਾਂ ਬਾਣੀ ਆਪਣੇ ਮਤਲਬ ਦੀ ਪੜ੍ਹਦੇ ਹਾਂ, ਸਾਰੀ ਨੂੰ ਨਹੀਂ ਪੜ੍ਹਦੇ। ਸੁਥਰਾ ਦੁਕਾਨ ਤੇ ਗਿਆ ਹਲਵਾਈ ਕੋਲ ਤੇ ਕਹਿਣ ਲੱਗਾ, ਗੁਰਮੁਖੋ, ਨਾਲੇ ਬੁਢੇਪਾ ਆ ਗਿਆ ਤੇ ਨਾਲੇ ਕਮਜ਼ੋਰੀ ਹੈ, ਇੱਕ ਸੇਰ ਮਠਿਆਈ ਮੈਨੂੰ ਰੋਜ਼ ਖੋਏ ਦੀ ਖਵਾਇਆ ਕਰ, ਤੈਨੂੰ ਵਿਸਾਖੀ ਨੂੰ ਇਕੱਠੇ ਪੈਸੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਦੇਣਗੇ। ਦੀਵਾਲੀ ਤੋਂ ਖੋਆ ਖਾਣਾ ਸ਼ੁਰੂ ਕੀਤਾ, ਵਿਸਾਖੀ ਦਾ ਪਰਬ ਆਇਆ। ਹੁਣ ਆਖਰਕਾਰ ਦੁਕਾਨਦਾਰ ਨੇ ਵੀ ਪੈਸੇ ਲੈਣੇ ਵਿਚਾਰੇ ਨੇ। ਉਹ ਵਹੀ ਲੈ ਕੇ ਬਾਜਾਂ ਵਾਲੇ ਦੇ ਕੋਲ ਆਇਆ ਅਨੰਦਪੁਰ ਸਾਹਿਬ ਤੇ ਪਾਤਸ਼ਾਹ ਨੇ ਵੇਖਿਆ ਕਿ ਵਹੀ ਇਹਦੇ ਕੋਲ ਤੇ ਉਹ ਦਿਲਾਂ ਦੀ ਜਾਣਦਾ ਹੈ। ਕਹਿਣ ਲੱਗੇ, ਸੇਠਾ, ਕਿਵੇਂ ਗੇੜੇ ਮਾਰੇ ਨੇ ਭਾਈ? ਜਾਣਦੇ ਸਾਰੀ ਗੱਲ ਸਨ। ਉਹ ਵਿਚਾਰਾ ਕੱਚਾ ਜਿਹਾ ਕੇ ਨੀਵੀਂ ਪਈ ਤੇ ਕਹਿਣ ਲੱਗੇ, ਸੰਗ ਨਾ ਭਾਈ, ਸੁੱਖ ਤਾਂ ਹੈ, ਲਾਲ ਵਹੀ ਲੈ ਕੇ ਆਇਆ। ਕਹਿੰਦਾ ਜੀ, ਥੋੜ੍ਹੀ ਜਿਹੀ ਮਾਇਆ ਬਣਦੀ ਤੁਹਾਡੇ ਵੱਲ। ਹਜ਼ੂਰ ਕਹਿੰਦੇ, ਮੇਰੇ ਵੱਲ? ਕਹਿੰਦੇ ਜੀ, ਸੁਥਰਾ ਤੁਹਾਡੇ ਕੋਲ ਫਿਰਦਾ ਜੇ, ਵੇਖੋ ਦੰਦ ਕੱਢਦਾ ਹੈ। ਇਹਨੇ ਦੀਵਾਲੀ ਦਾ ਖੋਆ ਸ਼ੁਰੂ ਕੀਤਾ ਜੇ ਖਾਣਾ, ਇੱਕ ਸੇਰ ਰੋਜ਼ ਖਾਂਦਾ ਜੇ।